ਇੱਕ ਵਾਰ ਤਾਂ ਚੀਜ਼ ਪੜ੍ਹ ਕੇ ਬੰਦਾ ਹੈਰਾਨ ਜਿਹਾ ਜ਼ਰੂਰ ਹੋਊਗਾ ਵੀ ਕੀ ਹੁਣ ਬਲਾਈਂਡ ਆਦਮੀ ਵੀ ਦੇਖ ਸਕਣਗੇ। ਨਿਊਰਾਲਿੰਕ ਨੇ ਇੱਕ ਇੱਦਾਂ ਦਾ ਡਿਵਾਈਸ ਲਾਂਚ ਕੀਤਾ, ਇੱਕ ਇੱਦਾਂ ਦੀ ਚੀਜ਼ ਲਾਂਚ ਕੀਤੀ ਹੈ ਜਿਹਨੂੰ ਅਸੀਂ ਬਲਾਈਂਡ ਸਾਈਟ ਦੇ ਨਾਮ ਨਾਲ ਜਾਣਦੇ ਹਾਂ। ਉਹਦੇ ਨਾਲ ਕਹਿੰਦੇ ਉਹ ਬੰਦੇ ਜਿਹੜੇ ਬਚਪਨ ਤੋਂ ਨਹੀਂ ਸੀ ਦੇਖ ਪਾ ਰਹੇ, ਜਿਨ੍ਹਾਂ ਦੀ ਕੁਦਰਤੀ ਨਿਗਾਹ ਨਹੀਂ ਸੀ ਹੈਗੀ, ਜੇ ਆਪਾਂ ਇੱਕ ਭਾਸ਼ਾ ਦੀ ਗੱਲ ਕਰ ਲਈਏ ਉਹਨੂੰ ਅੰਨੇ ਸ਼ਬਦ ਵਰਤ ਲਿਆ ਜਾਂਦਾ ਉਹਨਾਂ ਲੋਕਾਂ ਦੇ ਲਈ, ਹੁਣ ਕਹਿੰਦੇ ਉਹ ਵੀ ਦੇਖ ਸਕਣਗੇ। ਸੋ ਇਸ ਖਬਰ ਨੇ ਪੂਰੀ ਦੁਨੀਆ ਵਿੱਚ ਹਲਚਲ ਹੀ ਮਲਾ ਮਚਾ ਦਿੱਤੀ ਹੈ। ਸ਼ਾਇਦ ਤੁਸੀਂ ਵੀ ਉਹਨਾਂ ਵਿੱਚ ਇੱਕ ਹੋਵੋਗੇ ਜਿਹੜੇ ਇਸ ਖਬਰ ਨੂੰ ਸੁਣ ਕੇ ਹੈਰਾਨ ਜੇ ਤਾਂ ਹੋਵੋਗੇ। ਹੁਣ ਤੁਹਾਡੇ ਅੰਦਰ ਇੱਕ ਕਿਉਰਿਓਸਿਟੀ ਹੋਊਗੀ ਵੀ ਇਸ ਬਾਰੇ ਸਾਨੂੰ ਪੂਰੀ ਜਾਣਕਾਰੀ ਚਾਹੀਦੀ ਹੈ, ਪੂਰੀ ਸਹੀ ਜਾਣਕਾਰੀ ਚਾਹੀਦੀ ਹੈ ਤੇ ਇਹ ਕਿੱਦਾਂ ਹੋ ਰਿਹਾ ਆ। ਸੋ ਉਹ ਸਾਰੀ ਜਾਣਕਾਰੀ ਤੇ ਇਹ ਕਿੱਦਾਂ ਹੋ ਰਿਹਾ ਇਸ ਵੀਡੀਓ ਵਿੱਚ ਆਪਾਂ ਦੇਖਣ ਜਾ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab P C S Adda two four seven ਦੇ YouTube channel ਦੇ ਉੱਤੇ। ਚਲੋ ਜੀ, ਸੋ ਕਹਿੰਦੇ ਜੀ ਇਹ ਬੰਦਾ ਆਪਣੀ ਕੰਪਨੀ ਹੈ, ਪਹਿਲਾਂ ਤਾਂ ਮੈਂ ਕੰਪਨੀ ਬਾਰੇ ਦੱਸ ਦਿੰਦਾ, ਬਾਕੀ ਉਮੀਦ ਕਰਦਾ ਮੇਰੀ ਆਵਾਜ਼ ਪ੍ਰੋਪਰ ਆ ਰਹੀ ਹੋਊਗੀ। ਸੋ ਨਿਊਰਾਲਿੰਕ ਕਰਕੇ ਕੰਪਨੀ ਆ, ਇਸ ਕੰਪਨੀ ਦੀ ਗੱਲ ਕਰ ਲਈ ਤਾਂ ਐਲੋਨ ਮਸਕ ਨੇ ਇਹਨੂੰ ਕਹਿੰਦੇ ਦੋ ਹਜ਼ਾਰ ਸੋਲਾਂ ਦੇ ਵਿੱਚ ਬਣਾਇਆ ਸੀਗਾ ਤੇ ਇਹਦਾ ਮੇਨ ਕੰਮ ਆ ਇੱਕ ਇੱਦਾਂ ਦੀ ਚਿੱਪ ਤਿਆਰ ਕਰਨਾ, ਖਾਸ ਕਰ ਜਿਹਨੂੰ ਅਸੀਂ ਬ੍ਰੇਨ ਚਿੱਪ ਕਹਿੰਦੇ ਨੇ, ਜਿਹੜੀ ਦਿਮਾਗ 'ਚ ਲੱਗੂਗੀ। ਇਹ ਉਹਨਾਂ ਬੰਦਿਆਂ ਦੀ ਹੈਲਪ ਕਰੂਗੀ ਜਿਨ੍ਹਾਂ ਨੂੰ ਦਿਖ ਨਹੀਂ ਰਿਹਾ, ਜਾਂ ਜਿਹੜੇ ਚੱਲ ਫਿਰ ਨਹੀਂ ਸਕਦੇ, ਜਾਂ ਜਿਹੜੇ ਡਿਸੇਬਲ ਹੋ ਜਾਂਦੇ ਨੇ। ਆਪਾਂ ਕਹਿੰਦੇ ਨਾ ਬਚਪਨ ਦੇ ਵਿੱਚ ਕਿਸੇ ਦਾ ਕੋਈ ਅੰਗ ਨਹੀਂ ਚੱਲ ਰਿਹਾ, ਉਹ ਸਾਰੀਆਂ ਚੀਜ਼ਾਂ ਨੂੰ ਕਹਿੰਦੇ ਠੀਕ ਕਰ ਦੂਗੀ ਇਹ ਵਾਲੀ ਚਿੱਪ। ਇੰਨੀ ਵਧੀਆ ਚਿੱਪ ਆ ਕਹਿੰਦੇ। ਹੁਣ ਆਮ ਇਨਸਾਨਾਂ ਲਈ ਬੜੇ ਸੋਚਣ ਤੇ ਹੈਰਾਨੀ ਵਾਲੀ ਗੱਲ ਆ ਵੀ ਕਿਵੇਂ ਹੋ ਸਕਦਾ ਆ। ਜਿਵੇਂ ਬੰਦੇ ਦੀ ਗੱਲ ਕਰ ਲਈਏ, ਬੰਦਾ ਤੁਹਾਡੇ ਸਾਹਮਣੇ ਖੜਾ ਆ। ਅਕਸਰ ਅਸੀਂ ਮੂਵੀਜ਼ ਦੇ ਵਿੱਚ ਦੇਖਦੇ ਨਾ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਵੀ ਉਹ ਕੋਈ ਮਸ਼ੀਨ ਲਾਤੀ ਦਿਮਾਗ ਦੇ ਵਿੱਚ, ਦਿਮਾਗ ਦੀ ਸਾਰੀ ਮੈਮਰੀਜ਼ ਉਧਰ ਟਰਾਂਸਫਰ ਹੋ ਜਾਂਦੀ ਨੇ। ਇਹ ਕੋਈ ਵੀਡੀਓ ਡਾਇਰੈਕਟਰ ਨਹੀਂ ਹੈਗਾ, ਕੋਈ ਫਿਲਮ ਨਹੀਂ ਬਣਾ ਰਿਹਾ, ਇੱਕ ਇਹ ਕਹਿ ਲਓ ਵੀ ਕੰਪਨੀ ਦਾ ਮਾਲਕ ਹੈ ਐਲੋਨ ਮਸਕ, ਜਿਹਨੇ ਟੈਸਲਾ ਵਰਗੀਆਂ ਕੰਪਨੀਆਂ ਬਣਾਤੀਆਂ, ਜਿਹਨੇ ਸਪੇਸ ਦੇ ਵਿੱਚ ਆਪਣੇ ਬੰਦਿਆਂ ਨੂੰ ਜਾਂ ਆਪਣੇ ਕਰੇ ਵੱਡੇ ਵੱਡੇ ਵਹੀਕਲਸ ਨੂੰ ਲਿਆ ਜਾ ਚੁੱਕਾ ਆ। ਇਹਦੇ ਨਾਲ ਹੀ ਹੁਣ ਇਹ ਹੈਲਥ ਦੇ ਵਿੱਚ ਵੀ ਆ ਚੁੱਕਾ ਜੀ ਬੰਦਾ। ਕੰਪਨੀ ਬਣੀ ਦੋ ਹਜ਼ਾਰ ਸੋਲਾਂ ਦੇ ਵਿੱਚ, ਜਿਹਦਾ ਨਾਮ ਆਪਾਂ ਦੇਖ ਚੁੱਕੇ ਹਾਂ ਨਿਊਰਾਲਿੰਕ। ਤੇ ਤੁਸੀਂ ਇਸ ਬੰਦੇ ਦੀ ਸੋਚ ਦੇਖੋ, ਜਿਹੜੀਆਂ ਚੀਜ਼ਾਂ ਸਾਨੂੰ ਪਤਾ ਆ, ਸਾਡੇ ਹੱਥ ਵੱਸ ਆ, ਅਸੀਂ ਉਹ ਕਰਨ ਤੋਂ ਵੀ ਡਰਦੇ ਆ, ਝਿਜਕਦੇ ਆ, ਪਤਾ ਨਹੀਂ ਹੋਣੀਆਂ ਕਿ ਨਹੀਂ ਹੋਣੀਆਂ, ਸਾਡੇ 'ਚ ਕੌਨਫੀਡੈਂਸ ਨਹੀਂ ਆਉਂਦਾ। ਜਿਹੜੀਆਂ ਚੀਜ਼ਾਂ ਚੀਜ਼ਾਂ ਆਪਾਂ ਕਹਿੰਦੇ ਨੇ ਰੱਬ ਦੇ ਆਸਰੇ ਆ, ਇਹ ਬੰਦਾ ਉਹ ਚੀਜ਼ਾਂ ਨੂੰ ਸੋਲਵ ਕਰੀ ਜਾ ਰਿਹਾ। ਕਿਆ ਸੋਚ ਹੈ। ਸੋ ਨਿਊਜ਼ ਦੇ ਵਿੱਚ ਆਇਆ ਐਲੋਨ ਮਸਕ ਨੇ, ਕਹਿੰਦੇ ਐਲੋਨ ਮਸਕ ਦੀ ਜਿਹੜੀ ਕੰਪਨੀ ਹੈ ਨਿਊਰਾਲਿੰਕ, ਉਹਨਾਂ ਨੂੰ ਕੰਮ ਕਰ ਲਿਆ, ਉਹਦਾ ਤੇ ਕੰਮ ਵਧੀਆ ਚੱਲ ਰਿਹਾ ਆ, ਜਿਹਦੇ ਨਾਲ ਕੀ ਰੀਸਟੋਰ ਹੋ ਜਾਊਗਾ ਵਿਜ਼ਨ, ਯਾਨੀ ਕਿ ਅੱਖਾਂ ਜਿਹਨਾਂ ਦੀ ਨਹੀਂ ਹੈਗੀਆਂ, ਖਾਸ ਖਾਸ ਕਰ ਬਲਾਈਂਡ ਸਾਈਟ ਇੱਕ ਚਿੱਪ ਆ ਜਿਹਦੇ ਕਰਕੇ ਕੰਪਨੀ ਦਾ ਨਾਮ ਅਸੀਂ ਦੇਖ ਲਿਆ। ਹੁਣ ਇਹਦੇ ਬਾਰੇ ਆਨੰਦ ਮਹਿੰਦਰਾ, ਮਹਿੰਦਰਾ ਕੰਪਨੀ ਵਾਲੇ ਇਹਨਾਂ ਨੇ ਵੀ ਕਿਹਾ, ਕਹਿੰਦੇ ਜੇ ਇਹ ਸੱਚੀ ਖਬਰ ਆ, ਜੇ ਸੱਚੀ ਇਹ ਖੋਜ ਹੋ ਜਾਂਦੀ ਹੈ ਤਾਂ ਹੋਰ ਕੀ ਚਾਹੀਦਾ ਇਨਸਾਨੀਅਤ ਦੇ ਲਈ।
ਇਨਸਾਨ ਹਰੇਕ ਚੀਜ਼ ਨੂੰ ਕੰਟਰੋਲ 'ਚ ਕਰ ਰਿਹਾ ਹੈ ਟੈਕਨੋਲੋਜੀ ਰਾਹੀਂ, ਤੇ ਹੁਣ ਜੇ ਉਹਨਾਂ ਨੂੰ ਦਿਖ ਨਹੀਂ ਰਿਹਾ ਤਾਂ ਦਿਖਣ ਲੱਗ ਪਊਗਾ, ਇਦੋਂ ਉੱਤੇ ਹੋਰ ਕੀ ਚਾਹੀਦਾ? ਉਹ ਕਹਾਵਤ ਨਾ ਆਪਣੇ ਪਿੰਡਾਂ ਵਿੱਚ ਕਹਿੰਦੇ ਹੁੰਦੇ ਆ, ਅੰਨ੍ਹਾ ਕੀ ਭਾਲੇ ਦੋ ਅੱਖਾਂ, ਸੋ ਵਾਲੀ ਗੱਲ ਆ। ਜੇ ਹੁਣ ਉਹਨਾਂ ਨੂੰ ਦਿਖ ਰਿਹਾ ਆ ਤਾਂ ਇਦੋਂ ਉੱਤੇ ਹੋਰ ਕੀ ਹੋ ਸਕਦਾ ਆ। ਆਨੰਦ ਮਹਿੰਦਰਾ ਨੇ ਆਪਣੇ ਜਿਹੜਾ ਹੈਗਾ ਇੱਕ ਇਹਨਾਂ ਦਾ ਐਕਸ ਜਿਹਨੂੰ ਆਪਾਂ ਕਹਿ ਦਿੰਦੇ ਆ ਅੱਜ ਕੱਲ੍ਹ ਟਵਿੱਟਰ ਹੈਂਡਲ, ਹੁਣ ਅੱਜ ਕੱਲ੍ਹ ਤਾਂ ਐਕਸ ਕਹਿੰਦੇ, ਪਹਿਲਾਂ ਟਵਿੱਟਰ ਹੈਂਡਲ ਕਹਿੰਦੇ ਸੀ, ਉਹਦੇ ਉੱਤੇ ਵੀ ਪੋਸਟ ਪਾਈ ਆ ਕਿ ਬਹੁਤ ਖੁਸ਼ੀ ਵਾਲੀ ਗੱਲ ਆ ਪੂਰੀ ਇਨਸਾਨੀਅਤ ਦੇ ਲਈ ਜੇ ਟੈਸਲਾ, ਸਪੇਸ ਐਕਸ ਦੇ ਜਿਹੜੇ ਮਾਲਕ ਹੈਗੇ ਆ, ਉਹ ਹੁਣ ਇਦਾਂ ਦੀ ਕੰਪਨੀ ਰਾਹੀਂ ਜਿਹੜੀਆਂ ਇਹ ਇਨੋਵੇਸ਼ਨਸ ਕਰ ਰਹੇ ਨੇ। ਤੇ ਦੇਖਿਆ ਜਾਵੇ ਬਲਾਈਂਡ ਸਾਈਟ ਇੱਕ ਐਕਸਪੈਰੀਮੈਂਟਲ ਆ ਜਿਹਦੇ ਨਾਲ ਵਿਜ਼ਨ ਰੀਸਟੋਰ ਹੋ ਜਾਊਗਾ। ਇੱਕ ਇਦਾਂ ਦੀ ਚਿੱਪ ਕਹਿੰਦੇ ਦਿਮਾਗ ਚ ਲਾਈ ਜਾਊਗੀ, ਖਾਸ ਕਰਕੇ ਉਹ ਲੋਕ ਜਿਨ੍ਹਾਂ ਦੀਆਂ ਦੋਨੋਂ ਅੱਖਾਂ ਜਾ ਚੁੱਕੀਆਂ ਨੇ ਜਾਂ ਫਿਰ ਜਿਨ੍ਹਾਂ ਦੀ ਆਪਟਿਕ ਨਰਵ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਹੁਣ ਆਪਟਿਕ ਨਰਵ ਕੀ ਹੁੰਦਾ? ਤੇ ਇਹਦੇ ਨਾਲ ਨਾਲ ਕਹਿੰਦੇ ਉਹ ਲੋਕ ਜਿਨ੍ਹਾਂ ਦੀ ਬਚਪਨ ਤੋਂ ਹੀ ਨਹੀਂ ਨਿਗਾਹ ਹੈਗੀ, ਬਟ ਉਹਨਾਂ ਦੇ ਜੋ ਸਾਡੇ ਕੋਲੇ ਵਿਜ਼ੂਅਲ ਕੋਰਟੈਕਸ ਹੈ, ਇੱਕ ਚੀਜ਼ ਹੁੰਦੀ ਦਿਮਾਗ ਦੇ ਵਿੱਚ, ਜੇ ਉਹ ਠੀਕ ਆ ਫਿਰ ਉਹਨਾਂ ਦੀ ਨਿਗਾਹ ਆ ਜਾਊਗੀ। ਮਤਲਬ ਇਹ ਕੰਡੀਸ਼ਨ ਚਾਹੀਦੀ ਆ, ਵਿਜ਼ੂਅਲ ਕੋਰਟੈਕਸ ਹੋਣਾ ਠੀਕ ਆ, ਉਹ ਠੀਕ ਹੈ, ਫਿਰ ਨਿਗਾਹ ਆ ਜਾਊਗੀ। ਹੁਣ ਇਹ ਹੁੰਦਾ ਕੀ ਆ ਸਰ, ਮੈਨੂੰ ਡਿਟੇਲ 'ਚ ਦੱਸੋ। ਆਹ ਦੇਖੋ ਜੀ, ਜਿਵੇਂ ਸਾਡੀ ਅੱਖ ਆ, ਹੁਣ ਇਹਨੂੰ ਧਿਆਨ ਨਾਲ ਸਮਝੋ, ਇੱਥੇ ਸਾਰੀ ਗੇਮ ਆ ਸਾਡੇ ਕੋਲੇ। ਅੱਖ ਦੀ ਗੱਲ ਕਰ ਲਈਏ, ਇਹ ਅੱਖ ਆ, ਇਹ ਕਿਸੇ ਪ੍ਰੋਡਕਟ ਨੂੰ ਦੇਖਦੀ ਆ ਤੇ ਉਹਦੇ ਰਾਹੀਂ ਜਿਹੜਾ ਹੈਗਾ ਦਿਮਾਗ ਦੇ ਵਿੱਚ ਅੱਗੇ ਸਿਗਨਲ ਜਾਂਦਾ। ਸੋ ਜਿੱਥੋਂ ਦੀ ਸਿਗਨਲ ਜਾਂਦਾ ਸੀ ਉਹਨੂੰ ਕਹਿੰਦੇ ਆ ਆਪਟਿਕ ਨਰਵ ਕਹਿ ਦਿੰਦੇ ਆ। ਇਹ ਹੁੰਦੀ ਏਡੀ ਆਪਟਿਕ ਨਰਵ। ਅੱਗੇ ਜਾ ਕੇ ਉਸ ਚੀਜ਼ ਦੀ ਇਮੇਜ ਜਿਹੜੀ ਬਣਦੀ ਆ, ਆਪਾਂ ਬਚਪਨ 'ਚ ਕਹਿੰਦੇ ਨਾ ਵੀ ਬੱਚੇ ਦੇ ਇੱਥੇ ਨਹੀਂ ਮਾਰੀਦਾ, ਇੱਥੇ ਛੋਟਾ ਦਿਮਾਗ ਹੁੰਦਾ। ਸੋ ਜਿਹੜੀਆਂ ਚੀਜ਼ਾਂ ਅਸੀਂ ਦੇਖਦੇ ਹਾਂ ਉਹ ਇੱਥੇ ਜਾ ਕੇ ਇਮੇਜ ਬਣਦੀ। ਸਾਡੇ ਸਿਰ ਦੇ ਪਿੱਛੇ ਇੱਕ ਪਾਰਟ ਹੈ ਜਿਹਨੂੰ ਅਸੀਂ ਵਿਜ਼ੂਅਲ ਕੋਰਟੈਕਸ ਦੇ ਨਾਮ ਨਾਲ ਜਾਣਦੇ ਹਾਂ। ਕਹਿੰਦੇ ਇਹ ਨਹੀਂ ਖਰਾਬ ਹੋਣਾ ਚਾਹੀਦਾ, ਜੇ ਇਹ ਚੀਜ਼ਾਂ ਖਰਾਬ ਨੇ ਅਸੀਂ ਸਾਰੀਆਂ ਠੀਕ ਕਰ ਦਾਂਗੇ, ਇੱਕ ਇਦਾਂ ਦੀ ਚਿੱਪ ਲਾ ਦਾਂਗੇ। ਠੀਕ ਆ ਜੀ। ਹੁਣ ਹੁੰਦਾ ਕੀ ਆ, ਜਦੋਂ ਸਾਡੀ ਅੱਖਾਂ ਨੇ ਕੋਈ ਚੀਜ਼ ਨੂੰ ਦੇਖਿਆ ਆ ਤਾਂ ਉਹਨੇ ਉਹਦਾ ਸਿਗਨਲ ਅੱਗੇ ਭੇਜ ਦਿੱਤਾ ਸਾਡੇ ਆਪਟਿਕ ਨਰਵਸ ਨਰਵ ਦੇ ਰਾਹੀਂ। ਆਪਟਿਕ ਨਰਵ ਦੇ ਰਾਹੀਂ ਉਹ ਸਿਗਨਲ ਅੱਗਾ ਅੱਗੇ ਜਾਂਦਾ ਤੇ ਵਿਜ਼ੂਅਲ ਕੋਰਟੈਕਸ ਵਿਜ਼ੂਅਲ ਕੋਰਟੈਕਸ ਦੇ ਉੱਤੇ ਉਹਦੀ ਇਮੇਜ ਬਣ ਜਾਂਦੀ ਹੈ ਤੇ ਫਿਰ ਉਹ ਸਾਨੂੰ ਪਤਾ ਲੱਗਦਾ ਵੀ ਇਦਾਂ ਦੀ ਚੀਜ਼ ਆ। ਮੰਨ ਲਓ ਅਸੀਂ ਕਿਸੇ ਦਾ ਫੇਸ ਦੇਖਿਆ, ਠੀਕ ਆ, ਸਾਨੂੰ ਪਤਾ ਲੱਗ ਗਿਆ, ਓਕੇ। ਹੁਣ ਕਹਿੰਦੇ ਜੇ ਇਹ ਖਰਾਬ ਆ ਸਿਸਟਮ, ਇਹਦਾ ਮਤਲਬ ਕਿ ਜਿਹੜੇ ਸਾਡੇ ਨਿਊਰੋ ਸਿਗਨਲਸ ਆ ਉਹ ਅੱਗੇ ਨਹੀਂ ਜਾ ਰਹੇ, ਨਿਊਰੋ ਸਿਗਨਲਸ, ਠੀਕ ਆ। ਕਹਿੰਦੇ ਅਸੀਂ ਕਿੱਦਾਂ ਦੀ ਚਿੱਪ ਲਾਵਾਂਗੇ, ਆ ਚਿੱਪ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਚਿੱਪ ਦਿਮਾਗ 'ਚ ਲੱਗੂਗੀ। ਜਦੋਂ ਇਹ ਚਿੱਪ ਦਿਮਾਗ ਦੇ ਵਿੱਚ ਲੱਗ ਗਈ ਤਾਂ ਇਸ ਪਾਰਟ ਰਾਹੀਂ ਜਿਹੜੀ ਇਨਫੋਰਮੇਸ਼ਨ ਆ ਫਿਰ ਉਹ ਚਿੱਪ ਜਿਹੜੀ ਅੱਗੇ ਲੈ ਕੇ ਜਾਊਗੀ। ਉਹ ਚਿੱਪ ਇਹਦੇ ਉੱਤੇ ਇਨਫੋਰਮੇਸ਼ਨ ਦਊਗੀ ਤੇ ਉਹਦੇ ਉੱਤੇ ਇਹ ਜਿਹੜੀ ਆ ਉਹ ਇਮੇਜ ਬਣ ਜਾਊਗੀ। ਹੁਣ ਇਸ ਚਿੱਪ ਦੇ ਕੋਲ ਇਨਫੋਰਮੇਸ਼ਨ ਕਿੱਥੇ ਆ ਜਾਊਗੀ? ਕਹਿੰਦੇ ਇੱਦਾਂ ਅੱਖਾਂ ਦੇ ਮੂਹਰੇ ਆਪਾਂ ਇੱਕ ਮਸ਼ੀਨ ਲਾ ਦਾਂਗੇ ਜਿੱਥੋਂ ਦੀ ਸਾਡੇ ਕੋਲੇ ਕੁਝ ਕਿਰਨਾਂ ਨਿਕਲਣਗੀਆਂ, ਉਹ ਕਿਰਨਾਂ ਜਦੋਂ ਜਾ ਕੇ ਟਕਰਾਉਣਗੀਆਂ ਕਿਸੇ ਚੀਜ਼ ਦੇ ਨਾਲ ਤੇ ਉਹ ਰਿਫਲੈਕਟ ਕਰਨਗੀਆਂ, ਉਹਨਾਂ ਤੋਂ ਇਨਫੋਰਮੇਸ਼ਨ ਇਕੱਠੀ ਹੋਊਗੀ। ਉਹ ਇਨਫੋਰਮੇਸ਼ਨ ਇਸ ਪਾਰਟ ਦੇ ਰਾਹੀਂ ਜਿਹੜੀ ਉਹ ਸਿੱਧੀ ਟਰਾਂਸਫਰ ਕਰ ਦਿੱਤੀ ਜਾਊਗੀ ਇਸ ਵਿਜ਼ੂਅਲ ਕੋਰਟੈਕਸ ਦੇ ਉੱਤੇ ਤੇ ਉੱਥੇ ਇਮੇਜ ਬਣ ਜਾਊਗੀ ਜਿਹੜੀ ਚੀਜ਼ ਉਹਦੇ ਸਾਹਮਣੇ ਹੈਗੀ ਆ।
ਵਾਓ, ਦਿਮਾਗ ਦੇ ਵਿੱਚ ਇੱਕ ਚਿਪ। ਮੈਂ ਦਿਖਾਊਂਗਾ ਕੀ ਕੀ ਕਰ ਚੁੱਕੇ ਆ। ਹਾਲਾਂਕਿ ਜਿਹੜੀ ਹੁਣ ਹਜੇ ਤੱਕ ਜਿਹੜੀ ਐਡਵਾਂਸਮੈਂਟ ਹੈਗੀ ਆ, ਇਨੀਸ਼ੀਅਲੀ ਜਿਹੜੀ ਅਸੀਂ ਇੰਪਰੂਵਮੈਂਟ ਕੀਤੀ ਆ, ਉਹ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਹੈਗੀ। ਜਿਹੜਾ ਹੁਣ ਦਿਖ ਰਹੀਆਂ ਨਾ ਚੀਜ਼ਾਂ ਹਜੇ ਇਸ ਮਸ਼ੀਨ ਦੇ ਰਾਹੀਂ, ਉਹ ਲਗਭਗ ਇਦਾਂ ਦੀਆਂ ਆ, ਮਤਲਬ ਜਿਵੇਂ ਆਪਾਂ ਕੰਪਿਊਟਰ ਦੇ ਵਿੱਚ ਨਹੀਂ ਗੇਮ ਵਗੈਰਾ ਦੇਖਦੇ ਹੁੰਦੇ, ਉਦਾਂ ਦੀਆਂ, ਹਜੇ ਜ਼ਿਆਦਾ ਨਹੀਂ। ਪਰ ਕਹਿੰਦੇ ਜਿਵੇਂ ਜਿਵੇਂ ਇਹ ਗਰੋਥ ਕਰ ਜੂਗੀ ਤਾਂ ਕਲੈਰਿਟੀ ਬਹੁਤ ਵੱਧ ਜੂਗੀ। ਜਿਵੇਂ ਅੱਜ ਦੀ ਗੱਲ ਕਰਾਂ, ਜਿਵੇਂ ਪਰਦਾ ਆ, ਆਪਾਂ ਦੇਖਦੇ ਨਾ ਕਿਸੇ ਪਰਦੇ ਨੂੰ ਇਦਾਂ ਦਾ ਦਿਖਦਾ ਆਪਾਂ ਨੂੰ, ਵਲ ਜਿਹਾ ਪਿਆ ਹੋਇਆ, ਆਪਣੀ ਸਾਫ਼ ਅੱਖ ਆ। ਬਟ ਜਿਹੜੇ ਬੰਦੇ ਨੂੰ ਨਹੀਂ ਦਿਖ ਪਾ ਰਿਹਾ, ਜੇ ਉਹਨੇ ਚਿੱਪ ਲਵਾ ਲਈ ਹੈ ਤੇ ਉਹਦੇ ਮਸ਼ੀਨ ਲੱਗੀ ਹੋਈ ਹੈ, ਤਾਂ ਉਹਨੂੰ ਇਹ ਚੀਜ਼ ਇਸ ਤਰੀਕੇ ਦੀ ਦਿਖੂਗੀ। ਇੱਕ ਪਾਸੇ ਉਹਨੂੰ ਦੀਦਾ ਹੀ ਨਹੀਂ ਸੀਗਾ, ਹੁਣ ਉਹਨੂੰ ਇਦਾਂ ਦਾ ਦਿਖ ਰਿਹਾ ਘੱਟੋ ਘੱਟ। ਪਰ ਕਹਿੰਦੇ ਹੌਲੀ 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 ਇਹ ਆਮ ਇਨਸਾਨਾਂ ਤੱਕ ਆਪਾਂ ਇਹਨੂੰ ਲੈ ਕੇ ਆ ਜਾਂਗੇ। ਕੀ ਇਹ ਆਮ ਇਨਸਾਨਾਂ ਤੇ ਆ ਕੇ ਰੁਕ ਜੂਗਾ? ਨਹੀਂ, ਕਹਿੰਦਾ ਮੈਂ ਨਹੀਂ ਰੁਕਦਾ। ਕਿਉਂ? ਕਿਉਂਕਿ ਮੈਂ ਮੈਂ ਇਦਾਂ ਦੀ ਮਸ਼ੀਨ ਤਿਆਰ ਕਰ ਦੇਣੀ ਆ ਜਿਹਦੇ ਨਾਲ ਲੋਕੀ ਉਹਨਾਂ ਚੀਜ਼ਾਂ ਨੂੰ ਵੀ ਦੇਖ ਸਕਦੇ ਆ ਜਿਹੜੀਆਂ ਸ਼ਾਇਦ ਆਪਾਂ ਆਪਾਂ ਵੀ ਨਹੀਂ ਦੇਖ ਸਕਦੇ ਨੰਗੀ ਅੱਖ ਦੇ ਨਾਲ। ਜਿਵੇਂ ਕੋਈ ਰੇਜ਼ ਹੋ ਗਈਆਂ, ਕਿਰਨਾਂ ਵਗੈਰਾ ਹੋ ਗਈਆਂ, ਆਪਾਂ ਕਹਿੰਦੇ ਅਲਟਰਾ ਵਾਇਲਟ ਰੇਜ਼ ਆ ਗਈਆਂ, ਰੇਡੀਓ ਵੇਵਸ ਆ ਗਈਆਂ, ਸਾਨੂੰ ਨਹੀਂ ਦੀਦੀਆਂ। ਪਰ ਕਹਿੰਦੇ ਜਿਹੜੇ ਬੰਦੇ ਨੇ ਇਹ ਮਸ਼ੀਨ ਲਾਈ ਹੋਊਗੀ, ਉਹ ਉਹਨਾਂ ਕਿਰਨਾਂ ਨੂੰ ਵੀ ਦੇਖ ਪਾਊਗਾ। ਇੰਨਾ ਐਡਵਾਂਸ ਅੱਗੇ ਲੈ ਜਾਂਗੇ। ਇਹ ਜਿਹੜੀ ਕੰਪਨੀ ਆ ਨਿਊਰਾਲਿੰਕ, ਇੱਥੇ ਨਹੀਂ ਰੁਕ ਰਹੀ। ਇਹਨੇ ਕਹਿੰਦੇ ਜਿਹੜੇ ਬੰਦਿਆਂ ਨੂੰ ਪੈਰਾਲਾਈਜ਼ ਹੋ ਜਾਂਦਾ ਹੈ ਨਾ, ਪੈਰਾਲਾਈਜ਼ ਹੋ ਜਾਂਦਾ ਆ, ਉਹਨਾਂ ਦੇ ਲਈ ਵੀ ਡਿਵਾਈਸ ਬਣਾ ਰਹੀ ਆ, ਜਿਹਦੇ ਨਾਲ ਉਹ ਇੱਕ ਚਿੱਪ ਜਿਹੜੀ ਹੋਊਗੀ ਉਹ ਦਿਮਾਗ ਦੇ ਵਿੱਚ ਫਿੱਟ ਕਰ ਦਿੱਤੀ ਜਾਊਗੀ। ਉਹਦੇ ਨਾਲ ਫਿਰ ਉਹ ਬੰਦਾ ਜਿਹੜਾ ਹੈਗਾ ਆਪਣੇ ਬਾਡੀ ਪਾਰਟਸ ਨੂੰ ਵੀ ਮੂਵਮੈਂਟ ਦੇ ਸਕਦਾ ਆ। ਹੁਣ ਇਹ ਕਹਿੰਦੇ ਕੀ ਆ? ਕਹਿੰਦੇ ਕੀ ਹੁੰਦਾ, ਸਾਡਾ ਦਿਮਾਗ ਆ, ਇਹ ਸੋਚਦਾ ਆ। ਜਦੋਂ ਪੈਰਾਲਾਈਜ਼ ਹੁੰਦਾ, ਮੰਨ ਲਓ ਮੇਰਾ ਹੱਥ ਆ, ਮੇਰੇ ਦਿਮਾਗ ਨੇ ਹੱਥ ਨੂੰ ਸਿਗਨਲ ਦਿੱਤਾ ਵੀ ਤੂੰ ਹਿੱਲਣਾ, ਤੇ ਹਿੱਲਦਾ। ਯਾਨੀ ਕਿ ਦਿਮਾਗ ਦੇ ਵਿੱਚ ਉਹ ਇੱਕ ਨਿਊਰੋ ਸਿਗਨਲ ਆਪਾਂ ਨੂੰ ਕਹਿੰਦੇ ਉਹ ਪੈਦਾ ਹੋਏ ਆ। ਉਹਨਾਂ ਨਿਊਰੋ ਸਿਗਨਲਸ ਨੇ ਮੇਰੇ ਮਸਲਸ ਨੂੰ ਕਿਹਾ ਵੀ ਤੂੰ ਜਾ, ਤੇ ਉਹ ਕੰਮ ਕਰਦਾ। ਹੁਣ ਕਹਿੰਦੇ ਮੇਰੇ ਮਸਲ ਠੀਕ ਆ, ਮੇਰੇ ਨਿਊਰੋ ਸੈੱਲ ਵੀ ਪੈਦਾ ਹੋ ਰਹੇ ਆ, ਪਰ ਉਹ ਟਰਾਂਸਫਰ ਨਹੀਂ ਕਰ ਰਹੇ। ਸੋ ਇਸ ਕਰਕੇ ਇਦਾਂ ਦੀ ਕਹਿੰਦੇ ਮਸ਼ੀਨ ਦਿਮਾਗ 'ਚ ਲਾ ਦਿੱਤੀ ਜਾਊਗੀ ਜਿਹੜੀ ਦਿਮਾਗ ਦੇ ਵਿੱਚ ਪੈਦਾ ਹੋਏ ਨਿਊਰੋ ਸੈੱਲਸ ਨੂੰ ਤੁਹਾਡੇ ਮਸਲਸ ਤੱਕ ਟਰਾਂਸਫਰ ਕਰ ਦਊਗੀ, ਤੇ ਫਿਰ ਤੁਹਾਡਾ ਜਿਹੜਾ ਸਰੀਰ ਉਹ ਕੰਮ ਕਰਨ ਲੱਗ ਪਊਗਾ। ਸੋਚ ਕੇ ਦੇਖੋ, ਮਤਲਬ ਕਿੱਥੋਂ ਤੱਕ ਇਹ ਸੋਚ ਰਿਹਾ ਬੰਦਾ, ਨਿਊਰੋ ਸੈੱਲਸ। ਹੁਣ ਇਹਨੇ ਕੀ ਕੀਤਾ? ਬਹੁਤ ਲੰਬੇ ਸਮੇਂ ਤੋਂ ਲੱਗਾ ਹੋਇਆ ਆ, ਕਾਫੀ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਤੱਕ ਵੀ ਇਹਨੇ ਕਾਫੀ ਇਨਵੈਂਸ਼ਨ ਕਰ ਲਈ ਸੀਗੀ ਤੇ ਬਹੁਤ ਸਾਰੇ ਲੋਕਾਂ ਉੱਤੇ ਐਕਸਪੈਰੀਮੈਂਟ ਵੀ ਕੀਤਾ। ਪਹਿਲਾਂ ਮੰਕੀਜ਼ ਦੇ ਉੱਤੇ, ਜਾਣੀ ਬਾਂਦਰਾਂ ਉੱਤੇ ਐਕਸਪੈਰੀਮੈਂਟ ਕੀਤਾ, ਇਹਦੇ ਨਾਲ ਨਾਲ ਇਨਸਾਨਾਂ ਉੱਤੇ ਵੀ। ਇਸ ਤਰੀਕੇ ਨਾਲ ਨਾ ਸਿਰ ਦੇ ਵਿੱਚ ਮਸ਼ੀਨ ਲਾਉਂਦਾ ਸੀ ਇਹ ਜਿਹੜਾ ਤਜਰਬਾ ਕਰ ਰਿਹਾ, ਮਾਸ ਕੱਟ ਕੇ ਤੇ ਉਸ ਤੋਂ ਬਾਅਦ ਫਿਰ ਹੱਡੀ ਸਿਰ ਦੀ ਆਪਾਂ ਉਹਨੂੰ ਪਰੇ ਕਰਕੇ, ਤੇ ਉਸ ਤੋਂ ਬਾਅਦ ਇੱਕ ਹੋਰ ਲੇਅਰ ਹੁੰਦੀ ਦਿਮਾਗ ਦੇ ਉੱਤੇ, ਉਹਨੂੰ ਪਰੇ ਕਰਕੇ ਅੰਦਰ ਦਿਮਾਗ ਦੇ ਵਿੱਚ ਕਹਿੰਦੇ ਲਾਇਆ ਜਾਂਦੀ ਹੈ ਚਿੱਪ। ਤੇ ਦਿਮਾਗ ਦੇ ਵਿੱਚ ਇੱਕ ਇਦਾਂ ਦੀ ਜਗ੍ਹਾ ਲੱਭਣ ਦੀ ਲੋੜ ਪੈਂਦੀ ਆ ਜਿੱਥੇ ਕੋਈ ਵੀ ਬਲੱਡ ਵੈਸਲ ਨਾ ਹੋਵੇ ਦਿਮਾਗ ਦੀ, ਤੇ ਜਿੱਥੇ ਕੋਈ ਵੀ ਕਹਿ ਲਓ ਵੀ ਸਾਨੂੰ ਇਨਫੈਕਸ਼ਨ ਹੋਣ ਦਾ ਖਤਰਾ ਨਾ ਹੋਵੇ। ਇਸ ਤਰੀਕੇ ਦੀ ਕਹਿੰਦੇ ਉਹ ਚੀਜ਼ ਜਿਹੜੀ ਹੈਗੀ ਉਹ ਇਦਾਂ ਦੀ ਪਾਰਟ ਲੱਭਿਆ ਜਾਂਦਾ। ਉਹ ਸਿਰ ਦੇ ਵਿੱਚ ਪਾਰਟ ਲੱਭਣ ਦੇ ਲਈ ਇੱਕ ਮਸ਼ੀਨ ਹੁੰਦੀ ਹੈ, ਮੈਂ ਅੱਗੇ ਦਿਖਾਊਂਗਾ। ਉਸ ਮਸ਼ੀਨ ਦੇ ਨਾਲ ਕੰਮ ਕੀਤਾ ਜਾਂਦਾ ਤੇ ਸਿਰ ਦੇ ਵਿੱਚ ਚਿੱਪ ਫਿੱਟ ਕਰ ਦਿੱਤੀ ਜਾਂਦੀ ਹੈ। ਸੋ ਇਹਦਾ ਤਜਰਬਾ ਕੀ ਕੀਤਾ ਗਿਆ? ਇਹਦਾ ਤਜਰਬਾ ਇਸ ਬੰਦੇ ਤੇ ਕੀਤਾ ਗਿਆ। ਪੈਰਾਲਾਈਜ਼ ਬੰਦਾ ਸੀਗਾ, ਇਹਨੂੰ ਦਿਖਦਾ, ਮਤਲਬ ਕਿ ਇਹਦੇ ਹੱਥ ਪੈਰ ਕੰਮ ਨਹੀਂ ਸੀ ਕਰਦੇ, ਕੱਲਾ ਦਿਮਾਗ ਕੰਮ ਕਰਦਾ ਸੀਗਾ। ਇਹਦੇ ਦਿਮਾਗ ਦੇ ਨਾਲ ਉਹ ਮਸ਼ੀਨ ਲਾ ਕੇ ਉਹ ਮਸ਼ੀਨ ਅੱਗੇ ਜਾ ਕੇ ਕੰਪਿਊਟਰ ਨਾਲ ਫਿੱਟ ਕਰ ਦਿੱਤੀ ਹੈ, ਤੇ ਇਹ ਬੰਦਾ ਬਿਨਾਂ ਹੱਥ ਹਿਲਾਏ ਚੈਸ ਖੇਡ ਰਿਹਾ ਹੈ।
ਜਿਵੇਂ ਸੋਚ ਰਿਹਾ ਕਿ ਮੈਂ ਉਹ ਗੀਟੀ ਹਿਲਾਉਣੀ ਆ, ਹੁਣ ਇਹਨੇ ਸੋਚਿਆ, ਜਾਣੀ ਸਿਗਨਲ ਪੈਦਾ ਹੋ ਗਿਆ ਦਿਮਾਗ ਦੇ ਵਿੱਚ, ਨਿਊਰੋ ਜਿਹੜਾ ਸਿਗਨਲ ਪੈਦਾ ਹੋ ਗਿਆ, ਉਹ ਸਿਗਨਲ ਵੈਸੇ ਇਹਦੇ ਹੱਥ ਨੇ ਮੂਵ ਕਰਨਾ ਸੀਗਾ, ਪਰ ਹੱਥ ਕੰਮ ਨਹੀਂ ਕਰ ਰਹੇ, ਤੇ ਉਹ ਸਿਗਨਲ ਸਿੱਧਾ ਮਸ਼ੀਨ ਦੇ ਵਿੱਚ ਚਲਾ ਗਿਆ। ਆ ਜਿਹੜੇ ਇਹਦੇ ਲੱਗੇ ਹੋਏ ਦੇਖੋ, ਸਿਰ ਤੋਂ ਲੱਗਾ ਹੋਇਆ ਸਾਰਾ ਉਹ ਮਸ਼ੀਨ ਦੇ ਨਾਲ ਲੱਗਾ। ਉਹ ਸਿਗਨਲ ਮਸ਼ੀਨ ਚੋਂ ਪੈਦਾ ਹੋਇਆ ਤੇ ਉਹ ਜਾ ਕੇ ਸਾਡੇ ਲੈਪਟਾਪ ਦੀ ਸਕਰੀਨ ਦੇ ਉੱਤੇ ਉਹਨੇ ਮੂਵਮੈਂਟ ਕਰ ਦਿੱਤੀ। ਸੋਚ ਕੇ ਦੇਖੋ ਕਿੱਥੋਂ ਤੱਕ ਸੋਚ ਆ। ਹੌਲੀ ਹੌਲੀ ਕਹਿੰਦੇ ਚਿੱਪਾਂ ਇਦਾਂ ਦੀਆਂ ਵੀ ਆ ਜਾਣਗੀਆਂ, ਤੁਸੀਂ ਬੈਠੇ ਬੈਠੇ ਆਪਦਾ ਫੋਨ ਕੰਟਰੋਲ ਕਰ ਸਕਦੇ ਹੋ, ਜਾਣੀ ਜਿਹਦੇ ਨਾਲ ਤੁਸੀਂ ਆਪਦੀ ਚਿੱਪ ਜੋੜ ਲਈ, ਤੁਹਾਡੇ ਦਿਮਾਗ ਵਿੱਚ ਮੈਮਰੀਜ਼ ਸਟੋਰ ਹੋ ਜਾਣਗੀਆਂ। ਹਾਲਾਂਕਿ ਇਹਦੇ ਸਾਈਡ ਇਫੈਕਟ ਵੀ ਹੈਗੇ ਆ, ਜਿਵੇਂ ਕੰਪਿਊਟਰ ਹੈਕ ਹੋ ਜਾਂਦਾ, ਜੇ ਬੰਦਾ ਹੈਕ ਹੋ ਗਿਆ ਕਿੱਧਰ ਨੂੰ ਜਾਊਗਾ ਫਿਰ, ਹੈ ਨਾ? ਬਹੁਤ ਦੂਰ ਦੀਆਂ ਗੱਲਾਂ ਨੇ। ਇਹਦੇ ਨਾਲ ਨਾਲ ਇਹਨੇ ਤਜਰਬਾ ਜਿਹੜਾ ਮੰਕੀ ਦੇ ਉੱਤੇ ਵੀ ਕਰਕੇ ਦੇਖਿਆ, ਦੇਖੋ। ਸੋ ਇਦਾਂ ਕਹਿੰਦੇ ਸਿਰ 'ਚ ਚਿੱਪ ਲੱਗੂਗੀ, ਆ ਮਸ਼ੀਨ ਹੁੰਦੀ ਆ, ਇਸ ਮਸ਼ੀਨ ਦੇ ਅੱਗੇ ਬੰਦਾ ਲੰਮਾ ਪਾ ਦਿੰਦੇ ਆ, ਇਹ ਮਸ਼ੀਨ ਲੱਭਦੀ ਉਹ ਜਗ੍ਹਾ ਜਿੱਥੇ ਚਿੱਪ ਫਿੱਟ ਕਰਨੀ ਆ, ਜਿੱਥੇ ਨਾ ਤਾਂ ਇਨਫੈਕਸ਼ਨ ਹੋਣ ਦਾ ਡਰ ਹੋਵੇ ਤੇ ਨਾ ਹੀ ਕੋਈ ਬਲੱਡ ਵੈਸਲ ਜਿਹੜੀ ਉਹ ਸਿਰ ਦੀ ਕੱਟੀ ਜਾਵੇ। ਉਦੋਂ ਬਾਅਦ ਜਿਹੜੀਆਂ ਉਹਦੇ ਵਿੱਚੋਂ ਤਾਰਾਂ ਨਿਕਲਦੀਆਂ ਆ, ਉਹਨੂੰ ਮਾਈਂਡ ਦੇ ਅੰਦਰ ਉਹਨਾਂ ਨਿਊਰੋ ਸਿਗਨਲਸ ਦੇ ਨਾਲ ਜੋੜਨਾ, ਮਤਲਬ ਬਹੁਤ ਡੂੰਘੀ ਕ੍ਰੀਏਟੀਵਿਟੀ ਆ। ਸਾਡੇ ਹੱਥ ਤੇ ਮਾੜੀ ਜਿਹੀ ਸੱਟ ਲੱਗ, ਸਾਨੂੰ ਹਿਸਾਬ ਨਹੀਂ ਆਉਂਦਾ ਵੀ ਕੀ ਕਰਨਾ। ਬੰਦਾ ਦਿਮਾਗ ਦੇ ਵਿੱਚ ਚਿੱਪ ਲਾਉਣ ਦੀ ਸੋਚ ਰਿਹਾ ਆ ਤੇ ਉਹਨੇ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ ਕਾਫੀ ਜਗ੍ਹਾ। ਆ ਇੱਕ ਮੰਕੀ ਦੀ ਫੋਟੋ ਆ, ਇਹਦੇ ਦਿਮਾਗ ਦੇ ਵਿੱਚ ਉਹ ਉਸ ਤਰੀਕੇ ਨਾਲ ਜਿਹੜਾ ਸੀਗਾ ਉਹ ਐਕਸਪੈਰੀਮੈਂਟ ਕੀਤਾ ਸੀਗਾ। ਇਹ ਸੋਚ ਸੋਚ ਕੇ ਗੇਮ ਖੇਡ ਰਿਹਾ ਸੀ ਇੱਥੇ। ਹੁਣ ਮੰਕੀ ਦੀ ਉਨੀ ਸਮਝ ਨਹੀਂ ਨਾ ਹੈਗੀ, ਮਤਲਬ ਜਿਹਨੇ ਸੋਚਿਆ ਵੀ ਹੁਣ ਉਹ ਅੱਗੇ ਨੂੰ ਜਾਊਗਾ, ਬਾਲ ਤਾਂ ਅੱਗੇ ਨੂੰ ਜਾ ਰਹੀ ਸੀਗੀ, ਉਹਦੀ ਸੋਚ ਦੇ ਨਾਲ ਮੰਕੀ ਗੇਮ ਖੇਡ ਰਿਹਾ ਸੀਗਾ। ਜਾਣੀ ਤੁਹਾਡਾ ਦਿਮਾਗ ਜਿਹੜਾ ਉਹ ਹੁਣ ਹੱਥਾਂ ਨਾਲ ਨਹੀਂ ਚੀਜ਼ਾਂ ਨੂੰ ਕੰਟਰੋਲ ਕਰੂਗਾ, ਸੋਚ ਕੇ ਕਰ ਲੂਗਾ। ਅਸੀਂ ਫੋਨ ਲਾਉਨੇ ਆ, ਫੋਨ ਚੱਕਿਆ, ਨੰਬਰ ਡਾਇਲ ਕੀਤਾ, ਨਹੀਂ, ਜੋ ਤੁਹਾਡੇ ਚਿੱਪ ਲੱਗ ਗਈ ਆ, ਤੁਸੀਂ ਬੈਠੇ ਹੋ, ਦਿਮਾਗ 'ਚ ਸੋਚ ਲਿਆ, ਫੋਨ ਲੱਗ ਗਿਆ, ਕਹਿਣ ਦੀ ਵੀ ਨਹੀਂ ਲੋੜ ਪੈਣੀ। ਜੇ ਦੋ ਬੰਦੇ ਇਦਾਂ ਦੇ ਬੈਠੇ ਜਿਨ੍ਹਾਂ ਨੇ ਚਿੱਪ ਲਾਈ ਹੋਈ ਆ, ਤਾਂ ਬੋਲਣ ਦੀ ਵੀ ਲੋੜ ਨਹੀਂ। ਤੁਸੀਂ ਦਿਮਾਗ 'ਚ ਸੋਚਿਆ ਵੀ ਮੈਨੂੰ ਆਹ ਕਹਿਣਾ ਆ, ਉਹਨੂੰ ਸੁਣ ਗਿਆ ਦਿਮਾਗ ਦੇ ਵਿੱਚ ਹੀ, ਉਹਨੇ ਤੁਹਾਨੂੰ ਮੂਹਰੇ ਉਹ ਜਵਾਬ ਦੇ ਦਿੱਤਾ। ਭਾਵੇਂ ਤੁਸੀਂ ਲੜੀ ਚੱਲੋ ਬੈਠੇ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ, ਠੀਕ ਹੈ? ਸੋ ਹਾਸੇ ਨਾਲ ਹਾਸੇ ਨਾਲ ਮਤਲਬ ਇਨੋਵੇਸ਼ਨ ਕਿੱਡੀ ਤਕੜੀ ਆ। ਸੋ ਇਹਦੇ ਉੱਤੇ ਜੋ ਵੀ ਅੱਗੇ ਸਾਡੇ ਕੋਲੇ ਹੋਰ ਅਪਡੇਟ ਆਉਂਦੀ ਆ, ਮੈਂ ਇਦਾਂ ਦੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਹੂੰਗਾ। ਸੋ ਪੰਜਾਬ ਪੀਸੀਐਸ Adda two four seven ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਇਹਦੇ ਨਾਲ ਨਾਲ ਤੁਹਾਡੇ ਲਈ ਇੱਕ ਹੋਰ ਇਨਫੋਰਮੇਸ਼ਨ ਆ, ਜੇ ਤੁਸੀਂ ਪੰਜਾਬ ਪੀਸੀਐਸ ਦੀ ਤਿਆਰੀ ਕਰਦੇ ਹੋ ਤਾਂ ਉਹਦੇ ਲਈ ਆਪਣਾ ਬੈਚ ਜਿਹੜਾ ਲਾਂਚ ਹੋ ਚੁੱਕਾ ਆ। ਇਸ ਬੈਚ ਦੇ ਵਿੱਚ ਤੁਹਾਨੂੰ ਪ੍ਰੀ ਮੇਨਸ ਇੰਟਰਵਿਊ ਦੀ ਤਿਆਰੀ ਪੰਜਾਬੀ ਤੇ ਅੰਗਰੇਜ਼ੀ ਵਿੱਚ ਕਰਾਈ ਜਾਊਗੀ। ਬੇਸਿਕ ਤੋਂ ਹਾਈ ਲੈਵਲ ਦਾ ਪੜ੍ਹਾਇਆ ਜਾਊਗਾ। ਬੇਸਿਕਲੀ ਜਿਨ੍ਹਾਂ ਨੂੰ ਪਤਾ ਪੀਸੀਐਸ ਕੀ ਹੁੰਦਾ ਉਹਨਾਂ ਨੂੰ ਤਾਂ ਓਕੇ ਆ, ਪਰ ਉਹ ਜਿਨ੍ਹਾਂ ਨੂੰ ਪੀਸੀਐਸ ਬਾਰੇ ਨਹੀਂ ਪਤਾ, ਜੇ ਤੁਸੀਂ ਐਸਡੀਐਮ, ਤਹਿਸੀਲਦਾਰ ਜਾਂ ਡੀਐਸਪੀ ਬਣਨਾ ਚਾਹੁੰਦੇ ਹੋ ਤਾਂ ਉਹਦਾ ਐਗਜ਼ਾਮ ਹੁੰਦਾ ਆ, ਪੇਪਰ ਹੁੰਦਾ। ਤੁਸੀਂ ਜਾਂ ਤੁਹਾਡਾ ਕੋਈ ਨੋਨ ਦੋਸਤਾਂ ਮਿੱਤਰਾਂ ਵਿੱਚੋਂ, ਫਰੈਂਡ ਸਰਕਲ ਵਿੱਚੋਂ ਛੋਟਾ ਭੈਣ ਭਰਾ ਜਾਂ ਬੱਚਾ, ਤਾਂ ਉਹਨਾਂ ਦੇ ਲਈ ਇਹ ਬੈਚ ਹੈ। ਇਹਦੇ ਵਿੱਚ ਅਸੀਂ ਉਹਨਾਂ ਨੂੰ ਪੜ੍ਹਾਵਾਂਗੇ, ਉਹਨਾਂ ਨੂੰ ਐਸਡੀਐਮ, ਤਹਿਸੀਲਦਾਰ ਤੇ ਡੀਐਸਪੀ ਬਣਨ ਦੇ ਵਿੱਚ ਉਹਨਾਂ ਦੀ ਮਦਦ ਕਰਾਂਗੇ। ਸੋ ਇਹਦੇ ਵਿੱਚ ਬੇਸਿਕ ਤੋਂ ਹਾਈ ਲੈਵਲ ਦਾ ਪੜ੍ਹਾਇਆ ਜਾਊਗਾ, ਸਟੱਡੀ ਮਟੀਰੀਅਲ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ ਪੀਡੀਐਫ ਦੀ ਫਾਰਮ ਦੇ ਵਿੱਚ।
ਪ੍ਰੈਕਟਿਸ ਦੇ ਲਈ M C Qs, answer writing, doubt session, guidance session, mentorship session, test series ਤੇ ਸਿਲੈਕਸ਼ਨ ਤੱਕ ਜਿਹੜਾ ਹੈਗਾ ਆਪਾਂ ਤੁਹਾਨੂੰ ਲੈ ਕੇ ਜ਼ਰੂਰ ਜਾਵਾਂਗੇ ਜੀ। ਕੋਸ਼ਿਸ਼ ਸਾਡੀ ਸੌ ਪਰਸੈਂਟ ਆ, ਬਾਕੀ ਤੁਹਾਡੇ ਵੀ ਹੱਥ ਹੈਗਾ ਤੁਸੀਂ ਕਿੰਨੀ ਮਿਹਨਤ ਕਰਦੇ ਹੋ। ਪ੍ਰਾਈਸ ਦੀ ਗੱਲ ਕਰ ਲਈਏ ਬੈਚ ਤਾਂ ਲਗਭਗ ਵੀਹ ਹਜ਼ਾਰ ਰੁਪਏ ਫੀਸ ਹੈ ਬੈਚ ਦੀ। ਐਡਮਿਸ਼ਨ ਲੈਣ ਦੇ ਲਈ ਜਾਂ ਹੋਰ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਸਾਡੇ ਕੋਲ ਨੰਬਰ ਦਿੱਤਾ ਗਿਆ ਹੈ। ਸੋ ਇਸ ਉੱਪਰ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ ਐਂ ਕਰਿਓ, ਜਿਹੜਾ ਸੈਕਿੰਡ ਵਾਲਾ ਨੰਬਰ ਇੱਥੇ ਕਾਲ ਕਰਿਓ ਜੀ, ਠੀਕ ਹੈ। ਸੋ ਉੱਪਰ ਵਾਲਾ ਨਹੀਂ ਹੈਗਾ, ਆ ਜਿਹੜਾ ਸੈਕਿੰਡ ਵਾਲਾ ਨੰਬਰ ਇਹਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਇਹ ਨੰਬਰ ਗਲਤ ਹੈ ਜੀ, ਠੀਕ ਹੈ। ਸੋ ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਜਿਹੜੀ ਉਹ ਇਨਫੋਰਮੇਸ਼ਨ ਲੈ ਸਕਦੇ ਹੋ। ਬਾਕੀ ਆਪਣੇ ਉੱਪਰ ਪੱਟੀ ਤੇ ਵੀ ਲਿਖਿਆ ਹੋਇਆ ਸੀ ਨੰਬਰ, ਤੁਸੀਂ ਉਹ ਵੀ ਦੇਖ ਸਕਦੇ ਹੋ। ਸੋ ਇਸ ਨੰਬਰ ਦੇ ਉੱਤੇ ਕਾਲ ਕਰੋ ਐਡਮਿਸ਼ਨ ਦੇ ਲਈ ਜਾਂ ਹੋਰ ਕੋਈ ਵੀ ਪੀਸੀਐਸ ਰਿਗਾਰਡਿੰਗ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਇੱਥੇ ਜ਼ਰੂਰ ਆਈਡੀਆ ਲੈ ਸਕਦੇ ਹੋ। ਬਾਕੀ ਇਦਾਂ ਦੀਆਂ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।